ਮੁਰਦਾਬਾਦ। ਪੰਜਾਬ ਦਾ ਕੱਪੀ ਮੁੱਖ ਮੰਤਰੀ ਮੁਰਦਾਬਾਦ। ਕਿਸਾਨਾਂ ਦੀ ਮਰੀ ਹੋਈ ਕਣਕ ਦਾ ਮੁਆਵਜ਼ਾ ਤੁਰੰਤ ਦਿਓ। ਗੜੇਮਾਰੀ ਨਾਲ ਮਰੀ ਹੋਈ ਕਣਕ ਦਾ ਮੁਆਵਜ਼ਾ ਤੁਰੰਤ ਦਿਓ। ਕਿਸਾਨ ਏਕਤਾ ਜਿੰਦਾਬਾਦ। ਸਰਕਾਰਾਂ ਤੋਂ ਨਾ ਚੈੱਕ ਕਰੋ।
ਐਨ ਐਚ ਚੁਰੰਜਾ ਰੋਡ ਲੰਬਵਾਲੀ ਤੋਂ BKU ਏਕਤਾ ਸਿੱਧੂਪੁਰ ਵੱਲੋ ਪੱਕੇ ਤੌਰ ਤੇ ਰੋਡ ਅਣਮਿੱਥੇ ਸਮੇਂ ਲਈ ਬੰਦ ਕੀਤਾ ਗਿਆ। ਕਾਰਨ ਹੈ ਕਿ ਜਿਹੜਾ ਫਸਲਾਂ ਦਾ ਖਰਾਬੇ ਦੇ ਕਾਰਨ ਜੋ ਮੁਆਵਜ਼ਾ ਕਣਕਾਂ ਗੜੇਮਾਰੀ ਨਾਲ ਮਰੀਆਂ ਸੀਗੀਆਂ ਤੇ ਇਹਦਾ ਮੁਆਵਜ਼ਾ ਹਜੇ ਤੱਕ ਸਰਕਾਰਾਂ ਨੇ ਖਾਤਿਆਂ ਵਿੱਚ ਨਹੀਂ ਪਾਇਆ। ਉਸ ਕਾਰਨ ਨੂੰ ਲੈ ਕੇ ਇਹ ਜਿਹੜਾ ਰੋਡ ਪੱਕੇ ਤੌਰ ਤੇ ਬਲੌਕ ਕੀਤਾ ਗਿਆ।
ਗੜੇਮਾਰੀ ਨਾਲ ਨੁਕਸਾਨੀ ਕਣਕ ਦਾ ਮੁਆਵਜ਼ਾ ਤੁਰੰਤ ਦਿਓ। ਪੰਜਾਬ ਦਾ ਝੂਠਾ ਮੁੱਖ ਮੰਤਰੀ ਮੁਰਦਾਬਾਦ। ਜਦ ਤੱਕ ਦੁਖੀ ਕਿਸਾਨ ਰਹੇਗਾ, ਜਦ ਤੱਕ ਦੁਖੀ ਕਿਸਾਨ ਰਹੇਗਾ।
ਐਨ ਐਚ ਚੁਰੰਜਾ ਰੋਡ ਹੈ ਬਈ ਇਹ ਲੰਬਵਾਲੀ ਦਾ ਪੱਕੇ ਤੌਰ ਤੇ ਜਾਮ ਕੀਤਾ BKU ਏਕਤਾ ਸਿੱਧੂਪੁਰ ਵੱਲੋਂ। ਤੇ ਜਿਹੜੇ ਬਹੁਤ ਮੀਟਿੰਗਾਂ ਹੋਣ ਦੇ ਕਾਰਨ ਵੀ ਕਿਸਾਨਾਂ ਦਾ ਕਹਿਣਾ ਵੀ ਸਾਡੇ ਖਾਤੇ ਵਿੱਚ ਮੁਆਵਜ਼ਾ ਰਾਸ਼ੀ ਨਹੀਂ ਪਾਈ ਗਈ, ਇਸੇ ਕਰਕੇ ਇਹ ਰੋਡ ਪੱਕੇ ਤੌਰ ਤੇ ਬਲੌਕ ਕੀਤਾ ਗਿਆ। ਸੋ
ਆਪਣੀ ਰਾਖੀ ਦੀ ਕਰੋ ਤਿਆਰੀ।
ਤੁਹਾਡੀ ਗੱਲਬਾਤ ਕਰਾਵਾਂਗੇ ਕਿਸਾਨ ਯੂਨੀਅਨ ਦੇ ਲੀਡਰਾਂ ਨਾਲ ਵੀ।
ਇਕੱਠੀ ਹੋ ਕੇ ਜਨਤਾ ਸਾਰੀ। ਸੋ ਦੋਸਤੋ, ਲੱਗਦਾ ਵੀ ਸਰਕਾਰ
ਪ੍ਰਧਾਨ, ਜਿਹੜਾ ਰੋਡ ਪੱਕੇ ਤੌਰ ਤੇ ਜਾਮ ਕੀਤਾ ਗਿਆ, ਕਿਸ ਕਾਰਨ ਕਰਕੇ ਬੰਦ ਕੀਤਾ ਗਿਆ ਜੀ?
ਇਹ ਇਸੇ ਕਰਕੇ ਕੀਤਾ ਗਿਆ, ਜਿਹੜੀਆਂ ਫਸਲਾਂ ਗੜੇਮਾਰੀ ਨਾਲ ਮਰ ਗਈਆਂ ਪਿਛਲੇ ਸਾਲ, ਅਹ ਜਿਹੜਾ ਰਿਕਾਰਡ ਬਣ ਕੇ ਤਿਆਰ ਹੋਇਆ ਵਾ ਵੀ ਆਹ ਫਸਲਾਂ ਦਾ ਇੰਨਾ ਨੁਕਸਾਨ ਹੋਇਆ, ਉਹਦੇ ਵਾਸਤੇ ਮੁਆਵਜ਼ਾ ਰਾਸ਼ੀ ਦਾ ਐਲਾਨ ਹੋਇਆ ਵਾ ਪੰਜਾਬ ਸਰਕਾਰ ਵੱਲੋਂ।
ਹਾਂਜੀ। ਹੂੰ। ਹੂੰ।
ਉਹ ਜਿਹੜਾ ਮੁਆਵਜ਼ਾ ਕਿਸਾਨਾਂ ਦੇ ਖਾਤਿਆਂ ਵਿੱਚ ਨਹੀਂ ਪਾਇਆ ਜਾ ਰਿਹਾ, ਦਿੱਤਾ ਨਹੀਂ ਜਾ ਰਿਹਾ ਕਿਸਾਨਾਂ ਨੂੰ, ਟਾਲ ਮਟੋਲ ਕਰ ਰਹੀ ਹੈ ਸਰਕਾਰ।
ਹੂੰ। ਹੂੰ।
ਇਸ ਕਰਕੇ ਜਿਹੜਾ ਉਹ ਮੁਆਵਜ਼ਾ ਰਾਸ਼ੀ ਸਰਕਾਰ ਤੋਂ ਲੈਣ ਵਾਸਤੇ ਜਿਹੜਾ ਰੋਡ ਆ ਉਹ ਬਲੌਕ ਕੀਤਾ।
ਇਹ ਕਿੰਨੇ ਸਮੇਂ ਲਈ ਰੋਡ ਬਲੌਕ ਕੀਤਾ ਜਾਊਗਾ?
ਇਹ ਜਿੰਨੇ ਚਿਰ ਕਿਸਾਨਾਂ ਦੇ ਮਸਲੇ ਦਾ ਇਸ ਦਾ ਹੱਲ ਨਹੀਂ ਕਰਦੀ ਸਰਕਾਰ, ਪ੍ਰਸ਼ਾਸਨ ਆ ਕੇ ਅਹ ਮੁਆਵਜ਼ੇ ਚ ਰਾ- ਖਾਤਿਆਂ 'ਚ ਮੁਆਵਜ਼ਾ ਜਿਹੜਾ ਉਹ ਪਾਉਣ ਦੀ ਗੱਲ ਨਹੀਂ ਕਰਦਾ, ਉਦੋਂ ਤੱਕ ਬਲੌਕ।
ਹੂੰ। ਤੇ ਜਿਹੜੀ ਅੱਜ ਤੁਹਾਡੀ ਮੀਟਿੰਗ ਹੋਈ ਸੀ, ਉਸ ਵਿੱਚ ਪ੍ਰਸ਼ਾਸਨ ਨੇ ਕੀ ਕਿਹਾ, ਕੀ ਅਹ, ਤੁਹਾਨੂੰ ਭਰੋਸਾ ਦਿੱਤਾ ਸੀ ਜੀ?
ਮਾਨਯੋਗ ਡੀਸੀ ਸਾਹਿਬ ਨੇ ਗੱਲ ਕਹੀ ਸੀ ਵੀ ਜਿਹੜੀ ਫਾਈਲ ਆ ਉਹ ਪੁੱਟ ਅਪ ਹੋ ਗਈ ਹੈ, ਸਰਕਾਰ ਨਾਲ ਮੀਟਿੰਗ ਚੱਲ ਰਹੀ ਹੈ ਇਸ ਟਾਈਮ ਤੇ, ਕੁਝ ਹੀ ਸਮੇਂ ਦੇ ਵਿੱਚ ਜਿਹੜੀ ਮੁਆਵਜ਼ਾ ਰਾਸ਼ੀ ਆ ਉਹ ਸਾਡੇ ਕੋਲੇ ਆ ਜਾਣੀ ਹੈ।
ਹੂੰ। ਠੀਕ ਹੈ ਜੀ।
ਪਰ ਉਹਨਾਂ ਦਾ ਅਸੀਂ ਵੇਟ ਕਰ ਰਹੇ ਸੀ ਵੀ ਚਲੋ ਕਿਉਂ ਸੜਕ ਦੇ ਉੱਤੇ ਐਵੇਂ ਕਿਸੇ ਨੂੰ ਪਰੇਸ਼ਾਨ ਕਰੀਏ, ਜੇ ਅ, ਪ੍ਰਸ਼ਾਸਨ ਕੰਮ ਕਰ ਰਿਹਾ ਤਾਂ ਠੀਕ ਹੈ। ਪਰ ਉਹਦਾ ਹਲੇ ਤੱਕ ਸ਼ਾਮ ਹੋਣ ਵਾਲੀ ਹੋ ਗਈ, ਅ, ਸਰਕਾਰ ਨੇ ਕੋਈ ਉਹਦਾ ਠੋਸ ਸਾਨੂੰ ਇੱਥੇ ਕੋਈ ਮੈਸੇਜ ਨਹੀਂ ਦਿੱਤਾ ਵੀ ਪੈਸੇ ਆ ਗਏ ਆ ਕਿ ਨਹੀਂ।
ਹੂੰ। ਹੂੰ। ਹੂੰ।
ਅ, ਤੇ ਇਸ ਕਰਕੇ ਅਸੀਂ ਸਵੇਰ ਤੋਂ ਲੈ ਕੇ ਮੀਟਿੰਗ ਦੇ ਵਿੱਚ ਸੀ ਤੇ ਅਸੀਂ ਰਾਹਤ ਦੇਈ ਰੱਖੀ ਸੀ ਸੜਕ ਤੇ ਆਉਣ ਤੋਂ।
ਹੂੰ।
ਪਰ ਹੁਣ ਜਦੋਂ ਕੋਈ ਸਰਕਾਰ ਕੀਤੀ ਹੋਈ ਕਮਿਟਮੈਂਟ ਤੇ ਪ੍ਰਸ਼ਾਸਨ ਖਰਾ ਨਹੀਂ ਉਤਰਦਾ, ਤੇ ਹੁਣ ਅਸੀਂ ਸੜਕ ਰੋਕੀ।
ਮਤਲਬ ਕਿ ਜਿੰਨਾ ਚਿਰ ਮੁਆਵਜ਼ਾ ਨਹੀਂ ਹੁੰਦਾ, ਉਨਾ ਚਿਰ ਇਸ ਰੋਡ ਪੱਕੇ ਤੌਰ ਤੇ ਬੰਦ ਹੋ ਗਿਆ।
ਬਿਲਕੁਲ।
ਠੀਕ ਹੈ ਜੀ, ਧੰਨਵਾਦ।
ਸੋ ਇਹ ਤੁਸੀਂ ਗੱਲਬਾਤ ਸੁਣੀ ਹੈ ਇੰਦਰਜੀਤ ਸਿੰਘ ਘਣੀਆਂ ਦੀ। ਇਹਨਾਂ ਨੇ ਕਿਹਾ ਕਿ ਇਹ ਰੋਡ ਜਿੰਨਾ ਚਿਰ ਕਿਸਾਨਾਂ ਦੇ ਖਾਤੇ ਵਿੱਚ ਪੈਸੇ ਨਹੀਂ ਆਉਂਦੇ, ਓਨਾ ਚਿਰ ਪੱਕੇ ਤੌਰ ਤੇ ਅਣਮਿੱਥੇ ਸਮੇਂ ਲਈ ਬੰਦ ਰਹੂਗਾ। ਤੇ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।
ਚਾਹੇ ਸਾਡੇ ਡਾਂਗਾਂ ਵੱਜ ਜਾਣ, ਜੇ ਸੱਚਮੁੱਚ ਲੈਣਾ ਤਾਂ ਆਪਦੇ ਮਨੋਬਲ ਨੂੰ ਪੂਰਾ ਮਜ਼ਬੂਤ ਰੱਖੋ। ਕੋਈ ਘੱਟ ਨਹੀਂ ਆਪਾਂ ਜੇ ਕੋਈ।